ਹਾਂਜੀ ਦੋਸਤੋ, ਤੁਸੀਂ ਇੱਕ ਆਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਦੇਖੀ ਹੋਣੀ, ਜਿਸ ਨੇ ਸਾਰੇ ਹੀ ਪੰਜਾਬੀਆਂ ਦਾ ਸਿਰ ਨੀਵਾਂ ਕਰਕੇ ਰੱਖ ਦਿੱਤਾ ਹੈ। ਦਰਅਸਲ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਕਿ ਬਜ਼ੁਰਗ ਬਾਬੇ, ਜਿਨ੍ਹਾਂ ਦੀ ਉਮਰ 50 ਤੋਂ ਪਲੱਸ ਹੈ, ਉਹ ਸਟੇਜ ਉੱਤੇ ਨੱਚ ਰਹੀ ਆਰਕੈਸਟਰਾ ਵਾਲੀ ਕੁੜੀ ਦੇ ਨਾਲ ਸਟੇਜ ਉੱਤੇ ਨੱਚਣ ਲੱਗ ਜਾਂਦੇ ਨੇ, ਉਸ ਦੇ ਉੱਪਰ ਦੀ ਪੈਸੇ ਵਾਰਦੇ ਨੇ ਅਤੇ ਇਹ ਬਜ਼ੁਰਗ ਬਾਬਾ ਤਾਂ ਹੱਦ ਹੀ ਕਰ ਦਿੰਦਾ ਹੈ, ਉਸ ਨੂੰ ਛੇੜਨ ਤੱਕ ਚਲਾ ਜਾਂਦਾ। ਦੋਸਤੋ, ਇਹ ਸ਼ਰਾਬ ਦੇ ਨਾਲ ਡੱਕੇ ਹੋਏ, ਸਿਰਫ ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕੁੜੀ ਉਹਨਾਂ ਦੀ ਕੁੜੀ ਦੀ ਹਾਣ ਦੀ ਅਤੇ ਉਸ ਦੇ ਉੱਪਰ ਦੀ ਪੈਸੇ ਸਿੱਟਦੇ ਨੇ ਤੇ ਬਜ਼ੁਰਗ ਤਾਂ ਇੱਕ ਹੱਦ ਹੀ ਕਰ ਦਿੰਦੇ, ਉਸ ਨੂੰ ਕੁੱਟ ਕੇ ਜੱਫੀ ਪਾ ਲੈਂਦਾ, ਜੋ ਕਿ ਬਹੁਤ ਹੀ ਇੱਕ ਸ਼ਰਮ ਵਾਲੀ ਗੱਲ ਹੈ। ਦੋਸਤੋ, ਤੁਹਾਨੂੰ ਵੀ ਦਿਖਾਉਣੇ ਇਸ ਵੀਡੀਓ ਦੇ ਵਿੱਚ ਕਿ ਇਹ ਪੰਜਾਬੀ ਲੋਕ ਜੋ ਕਿ ਜਾਣ ਬੁੱਝ ਕੇ ਇੱਦਾਂ ਦੀਆਂ ਹਰਕਤਾਂ ਕਰਦੇ ਨੇ। ਦੋਸਤੋ, ਤੁਹਾਨੂੰ ਵੀ ਦਿਖਾਉਣੇ ਇਸ ਪੂਰੀ ਵੀਡੀਓ ਦੇ ਵਿੱਚ ਇਸ ਨੇ ਕੀ ਘਟੀਆ ਹਰਕਤ ਕੀਤੀ ਹੈ। ਲੈ ਕੇ ਚੱਲਦਾ ਤੁਹਾਨੂੰ ਵੀ ਇਸ ਵੀਡੀਓ ਦੇ ਵੱਲ। ਦੋਸਤੋ, ਤੁਸੀਂ ਇਸ ਵੀਡੀਓ ਤੇ ਸਾਡੇ ਲੋਕਾਂ ਦੀ ਮਾਨਸਿਕਤਾ ਦਾ ਅੰਦਾਜ਼ਾ ਲਗਾ ਹੀ ਸਕਦੇ ਹੋ, ਜਿਨ੍ਹਾਂ ਨੇ ਕਿ ਪੱਗਾਂ ਦੇ ਵਿੱਚ ਸਿਰ ਫਸਾਇਆ ਹੋਇਆ ਤੇ ਪੱਗਾਂ ਨੂੰ ਇਹ ਦਾਗ ਲਗਾ ਰਹੇ ਨੇ ਅਤੇ ਸ਼ਰਾਬ ਨਾਲ ਰੱਜੇ ਹੋਏ ਇਹਨਾਂ ਨੇ ਇਹ ਘਟੀਆ ਹਰਕਤ ਕੀਤੀ ਹੈ, ਜੋ ਕਿ ਕਿਸੇ ਬਾਰੇ ਕੋਈ ਸੋਚ ਵੀ ਨਹੀਂ ਸਕਦਾ। ਬਾਕੀ ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਆਪਣੇ ਵਿਚਾਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਨੀ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਹੋਰ ਵੀਡੀਓ ਦੇਖਣ ਦੇ ਲਈ। ਦਿਓ ਇਜਾਜ਼ਤ, ਰੱਬ ਰਾਖਾ।